ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ? ਅੱਜ ਨਾ ਸਾਡੇ ਦਿਨ ਬਹੁਤ ਸੋਹਣਾ ਸੀਗਾ। ਕੱਲ੍ਹ ਤਾਂ ਬੱਦਲ ਜਿਹਾ ਸੀਗਾ, ਪਰ ਅੱਜ ਨਾ ਧੁੱਪ ਨਿਕਲੀ ਹੋਈ ਸੀ। ਅੱਜ ਵੀ ਬੱਦਲ ਤਾਂ ਹੈਗਾ, ਪਰ ਥੋੜ੍ਹਾ ਜਿਹਾ ਹੀ ਹੈ, ਪਰ ਉੱਪਰੋਂ ਕਿਤੋਂ ਕਿਤੋਂ ਸਾਫ਼ ਹੈ, ਕਿਤੇ ਕਿਤੇ ਬੱਦਲ ਹੈ, ਪਰ ਬੜਾ ਸੋਹਣਾ ਦਿਨ ਹੈ, ਧੁੱਪ ਬਹੁਤ ਸੋਹਣੀ ਹੈ। ਤੇ ਮੈਂ ਨਾ ਬ੍ਰੇਕਫਾਸਟ ਬਣਾਉਣ ਲੱਗੀ ਸੀ ਤੇ ਅੱਜ ਮੈਂ ਬ੍ਰੇਕਫਾਸਟ ਨਵੀਂ ਤਰ੍ਹਾਂ ਦਾ ਪੋਹਾ ਬਣਾਉਣ ਲੱਗੀ ਸੀ ਤੇ ਮੈਂ ਸੋਚਿਆ ਤੁਹਾਡੇ ਨਾਲ ਰੈਸਪੀ ਸ਼ੇਅਰ ਕਰ ਦਿਆਂ। ਬੜਾ easy ਹੈ, ਸਿਰਫ ਓਨਲੀ ਮੈਨੂੰ ਲੱਗਦਾ ਬਸ 5 ਤੋਂ 7 ਮਿੰਟ ਵਿੱਚ ਰੈਡੀ ਹੋ ਜਾਂਦੀ ਹੈ ਡਿਸ਼। ਤੇ ਬ੍ਰੇਕਫਾਸਟ ਤੁਸੀਂ ਕਦੋਂ ਮਰਜ਼ੀ ਖਾਓ, ਸਨੈਕਸ ਖਾਓ, ਬ੍ਰੇਕਫਾਸਟ ਖਾਓ, ਤੇ ਬੜੀ ਫਿਲਿੰਗ ਹੁੰਦੀ ਹੈ ਤੇ ਬੜੀ ਵਧੀਆ ਲੱਗਦੀ ਹੈ। ਸੋ ਚਲੋ ਆ ਜਾਓ, ਹੁਣ ਆਪਾਂ ਰੈਸਪੀ ਸ਼ੇਅਰ ਕਰਨੇ ਆ। ਹੁਣ ਰੈਸਪੀ ਲਈ ਮੈਂ ਸਭ ਤੋਂ ਪਹਿਲਾਂ ਛੋਟੇ ਛੋਟੇ ਪਿਆਜ਼ ਕੱਟ ਲਏ, ਟਮਾਟਰ ਕੱਟ ਲਏ, ਹਰੀ ਮਿਰਚ ਕੱਟ ਲਈ ਹੈ, ਧਨੀਆ ਲੈ ਲਿਆ, ਇੱਕ ਹਾਫ ਲੈ ਲਿਆ ਨਿੰਬੂ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਤੜਕਾ ਬਣਾਉਣਾ ਹੈ, ਇਹਦੇ ਲਈ ਆਪਾਂ ਲਿਆ ਰਾਈ, ਥੋੜ੍ਹਾ ਜਿਹਾ ਹਿੰਗ, ਮੂੰਗਫਲੀਆਂ ਤੇ ਨਮਕ। ਤੇ ਆਪਾਂ ਪੋਹਾ ਪਹਿਲਾਂ ਹੀ ਧੋ ਕੇ ਚੰਗੀ ਤਰ੍ਹਾਂ ਤੇ ਦੇਖੋ ਇਹਨੂੰ ਨਰਮ ਕਰਕੇ ਰੱਖ ਲਿਆ ਸੀਗਾ। ਇਹਦੀ ਇਹ ਖਾਸ ਗੱਲ ਹੈ ਕਿ ਇਹਨੂੰ ਬਸ ਤੁਸੀਂ ਜਸਟ ਪਾਣੀ ਨਾਲ ਵਾਸ਼ ਕਰੋ ਤੇ 5 ਮਿੰਟ ਲਈ ਇਹਨੂੰ ਰੱਖ ਦਿਓ ਤੇ ਬਿਲਕੁਲ ਆ ਦੇਖੋ ਮਸ਼ੀ ਹੋ ਜਾਂਦਾ, ਬਿਲਕੁਲ ਗਲ ਜਾਂਦਾ। ਤੇ ਉਸ ਤੋਂ ਬਾਅਦ ਆਪਾਂ ਇੱਕ ਲੈ ਲਿਆ ਪੈਨ, ਪੈਨ ਦੇ ਵਿੱਚ ਪਾ ਲਿਆ ਆਇਲ ਤੇ ਇਹਨੂੰ ਕਰ ਲਾਂਗੇ ਹੀਟ ਅਪ। ਗੈਸ ਆਪਾਂ ਔਨ ਕਰ ਦਿੱਤਾ ਤੇ ਇਹਨੂੰ ਆਇਲ ਨੂੰ ਕਰਾਂਗੇ ਹੀਟ ਅਪ ਤੇ 2 ਮਿੰਟ ਵੇਟ ਕਰਨੇ ਆ। ਹੁਣ ਆਪਣਾ ਨਾ ਪੈਨ ਗਰਮ ਹੋ ਗਿਆ ਤੇ ਆਇਲ ਵੀ ਗਰਮ ਹੋ ਗਿਆ। ਤੇ ਉਸ ਤੋਂ ਬਾਅਦ ਜਿਹੜੇ ਆਪਣੇ ਆਹ ਵਾਲੇ ਮਸਾਲੇ ਨੇ ਨਾ ਸਾਰੇ, ਆਪਾਂ ਆਹ ਇਹਦੇ ਵਿੱਚ ਪਾ ਲੈਣੇ ਨੇ ਤੇ ਇਹਨਾਂ ਨੂੰ ਕਰ ਲੈਣਾ ਸੌਟੇ 2 ਤੋਂ 3 ਮਿੰਟ ਲਈ। ਗੈਸ ਰੱਖਣੀ ਹੈ ਸਲੋ। ਤੇ ਨਾਲ ਹੀ ਨਾ ਹੁਣ ਆਪਾਂ ਇਹਦੇ ਵਿੱਚ ਕੜ੍ਹੀ ਪੱਤਾ ਪਾ ਦੇਣਾ ਤੇ ਕੜ੍ਹੀ ਪੱਤੇ ਨੂੰ ਵੀ ਇਹਦੇ ਨਾਲ ਹੀ ਸੌਟੇ ਕਰ ਲੈਣਾ। ਤੇ ਹੁਣ ਇਹ ਨਾ ਆਪਣਾ ਸੌਟੇ ਹੋ ਗਿਆ ਸਾਰਾ ਸਮਾਨ। ਤੇ ਹੁਣ ਨਾ ਆਪਾਂ ਇਹਦੇ ਵਿੱਚ ਹੋਰ ਕੁਛ ਨਹੀਂ ਕਰਨਾ ਹੈਗਾ, ਬਸ ਇਹ ਜਦੋਂ ਤੁਹਾਨੂੰ ਲੱਗੇ ਕਿ ਤੁਹਾਡਾ ਸਮਾਨ ਸੌਟੇ ਹੋ ਗਿਆ ਨਾ, ਉਦੋਂ ਜਿਹੜਾ ਪੋਹਾ ਹੈ, ਜਿਹੜਾ ਆਹ ਪੋਹਾ ਹੈ ਆਪਾਂ ਕਰਕੇ ਰੱਖਿਆ ਸੀ, ਇਹਨੂੰ ਇਹਦੇ ਵਿੱਚ ਪਾ ਦੇਣਾ। ਹੁਣ ਇਹਦੇ ਵਿੱਚ ਕੁਛ ਨਹੀਂ ਪਾਉਣਾ ਹੈਗਾ, ਇਹ ਸਿੰਪਲ ਬਸ ਨਮਕ ਹੀ ਪਾਉਣਾ ਸੀਗਾ, ਉਹ ਆਪਾਂ ਪਾ ਲਿਆ। ਤੇ ਤੁਸੀਂ ਜੇ ਤਾਂ ਜ਼ਿਆਦਾ ਮਿਰਚ ਲਾਈਕ ਕਰਨੇ ਹੋ, ਸਪਾਈਸੀ ਜ਼ਿਆਦਾ ਲਾਈਕ ਕਰਨੇ ਹੋ, ਤਾਂ ਤੁਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਰੈੱਡ ਚਿੱਲੀ ਪਾ ਸਕਦੇ ਹੋ, ਪਰ ਮੈਂ ਇੰਨਾ ਸਪਾਈਸੀ ਨਹੀਂ ਖਾਂਦੀ, ਸੋ ਮੈਂ ਇਹਦੇ ਵਿੱਚ ਨਾ ਸਿਰਫ ਗ੍ਰੀਨ ਚਿੱਲੀ ਹੀ ਪਾਵਾਂਗੀ। ਆਹ ਦੇਖੋ ਮੈਂ ਕੱਟ ਕੇ ਰੱਖੀ ਹੋਈ ਹੈ। ਸੋ ਇਹਨੂੰ ਆਪਾਂ ਨਾ 2 ਕੁ ਮਿੰਟ ਲਈ ਕਰ ਲੈਂਦੇ ਹਾਂ ਸੌਟੇ ਤੇ ਇਹਨੂੰ 2 ਮਿੰਟ ਕਰ ਲੈਂਦੇ ਹਾਂ ਸੌਟੇ। ਤੇ ਨਾਲ ਨਾਲ ਦੇਖੋ ਮੇਰੀ ਚਾਹ ਵੀ ਬਣ ਰਹੀ ਹੈ, ਕਿਉਂਕਿ ਬ੍ਰੇਕਫਾਸਟ ਨਾਲ ਮੈਂ ਚਾਹ ਜ਼ਰੂਰ ਪੀਂਦੀ ਹਾਂ, ਮੈਨੂੰ ਬੜੀ ਵਧੀਆ ਲੱਗਦੀ ਹੈ ਚਾਹ, ਸੋ ਮੈਂ ਚਾਹ ਜ਼ਰੂਰ ਪੀਂਦੀ ਹਾਂ। ਸੋ ਹੁਣ ਦੇਖੋ ਆਪਣਾ ਨਾ ਇਹ ਚੰਗੀ ਤਰ੍ਹਾਂ ਦੇਖੋ ਆਹ ਹੋ ਗਿਆ, ਮਿਕਸ ਹੋ ਗਿਆ। ਤੇ ਉਸ ਤੋਂ ਬਾਅਦ ਆਪਾਂ ਕਰ ਦੇਣੀ ਇਹਦੀ ਫਲੇਮ, ਗੈਸ ਬੰਦ। ਤੇ ਉਧਰ ਮੇਰੀ ਚਾਹ ਵੀ ਬੋਇਲ ਹੋ ਰਹੀ ਹੈ ਤੇ ਹੁਣ ਮੈਂ ਇਹਦੇ ਵਿੱਚ ਪਾਉਣੀ ਆ ਦੁੱਧ। ਤੇ ਚਲੋ ਹੁਣ ਆਪਾਂ ਇਹਨੂੰ ਕਰਨੇ ਆ ਸਰਵ।
ਆਪਾਂ ਨਾ ਗੈਸ ਆਫ ਕਰ ਦਿੱਤਾ ਸੀ, ਇਹਦੇ 'ਚ ਨਮਕ ਆਲਰੇਡੀ ਪਾਇਆ ਹੋਇਆ ਤੇ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਗ੍ਰੀਨ ਚਿੱਲੀ, ਹਰੀ ਮਿਰਚ। ਮੈਨੂੰ ਐਵੇਂ ਹੀ ਪਸੰਦ ਹੈ, ਤੁਸੀਂ ਆਪਦੀ ਮਰਜ਼ੀ ਨਾਲ ਜਿਵੇਂ ਮਰਜ਼ੀ ਪਾ ਸਕਦੇ ਹੋ। ਨਾਲ ਹੀ ਆਪਾਂ ਜਿਹੜੇ ਅਨੀਅਨ ਕੱਟੇ ਹੋਏ ਸੀਗੇ, ਥੋੜ੍ਹੇ ਜਿਹੇ ਰੱਖ ਲਾਂਗੇ ਤੇ ਆ ਪਾ ਦਿੰਦੇ ਹਾਂ ਇਹਦੇ ਵਿੱਚ। ਨਾਲ ਹੀ ਆਪਾਂ ਪਾ ਦਿੰਦੇ ਹਾਂ ਪਿਆਜ਼ ਤੇ ਥੋੜ੍ਹਾ ਜਿਹਾ ਪਾ ਦਿੰਦੇ ਹਾਂ ਧਨੀਆ। ਤੇ ਹੁਣ ਆਪਾਂ ਇਹਨੂੰ ਕਰ ਲਾਂਗੇ ਮਿਕਸ ਚੰਗੀ ਤਰ੍ਹਾਂ। ਵੇਖਿਆ, 5 ਮਿੰਟ 'ਚ ਹੀ ਬਣ ਜਾਂਦੀ ਹੈ। ਇਹਦੇ 'ਚ ਕੁਛ ਨਹੀਂ ਕਰਨਾ, ਬਸ ਤੁਸੀਂ ਨਾ ਜਿਹੜੇ ਪਹਿਲੋਂ ਪਲੇਟ 'ਚ ਮਸਾਲੇ ਸੀ, ਉਹਨਾਂ ਨੂੰ 2 ਮਿੰਟ ਲਈ ਗਰਮ ਤੇਲ ਜਾਂ ਘਿਓ ਜੋ ਵੀ ਤੁਸੀਂ ਯੂਜ਼ ਕਰਨਾ, ਉਹਦੇ ਸੌਟੇ ਕਰਨੇ ਨੇ ਔਰ that's it, ਬਸ ਹੋਰ ਕੁਛ ਨਹੀਂ ਕਰਨਾ। ਹੁਣ ਆਪਾਂ ਇਹਨੂੰ ਕਰਨੇ ਆ ਪਲੇਟ 'ਚ ਸਰਵ। ਦੇਖੋ, ਆਪਾਂ ਇਹਨਾਂ ਨੂੰ ਨਾ ਪਲੇਟ 'ਚ ਸਰਵ ਕਰ ਲਿਆ ਤੇ ਹੁਣ ਇਹਨੂੰ ਨਾ ਮੈਂ ਉੱਤੇ ਇਹਦੇ ਗਾਰਨਿਸ਼ ਕਰੂੰਗੀ ਅਨਾਰ ਤੇ ਭੁਜੀਆ ਨਾਲ। ਤੁਹਾਡੇ ਲਈ ਨਾ ਅਨਾਰ ਆਪਸ਼ਨਲ ਹੈ, ਮੈਨੂੰ ਬਹੁਤ ਪਸੰਦ ਹੈ ਇਹਦੇ ਵਿੱਚ, ਸੋ ਮੈਂ ਇਹਦੇ 'ਚ ਪਾਣੀ ਹੁੰਦੀ ਹਾਂ। ਤੇ ਭੁਜੀਆ ਤੁਸੀਂ have to ਹੀ ਪਾਣਾ, ਅਗਰ ਤੁਹਾਡੇ ਕੋਲ ਸਪਾਈਸੀ ਵਾਲਾ ਹੈਗਾ ਨਾ, ਤੁਸੀਂ ਉਹ ਪਾਓ। ਮੇਰੇ ਕੋਲ ਹੈ ਨਹੀਂ ਸੀ, ਇਸ ਲਈ ਮੈਂ ਜਿਹੜਾ ਮੇਰੇ ਕੋਲ ਪਿਆ ਸੀ ਮੈਂ ਉਹੀ ਪਾ ਰਹੀ ਹਾਂ। ਤੇ ਅਨਾਰ ਆਪਸ਼ਨਲ ਹੈ, ਅਨਾਰ ਜੇ ਤੁਹਾਡੇ ਕੋਲ ਨਹੀਂ ਹੈਗਾ ਤੁਸੀਂ ਨਾ ਪਾਓ। ਵੈਸੇ ਮੈਨੂੰ ਇਹਦੇ 'ਚ ਪਾਉਣਾ ਬਹੁਤ ਵਧੀਆ ਲੱਗਦਾ ਹੈ ਕਿਉਂਕਿ ਇਹ, ਕੀ ਕਹਿੰਦੇ ਨੇ, ਦੇਖੋ ਕਿੰਨੇ ਸਾਰੇ ਕਲਰ ਹੋ ਜਾਂਦੇ ਨੇ, ਪਲੇਟ ਐਂ ਲੱਗਦੀ ਹੈ ਜਿਵੇਂ ਰੇਨਬੋ ਹੋਏ। ਤੇ ਤੁਸੀਂ ਜ਼ਰੂਰ ਟਰਾਈ ਕਰੋ ਇਹ ਰੈਸਪੀ, ਹਾਰਡਲੀ ਇਹ 10 ਮਿੰਟ 'ਚ ਬਣ ਜਾਂਦੀ ਹੈ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਸੋ ਹੁਣ ਆਪਣੀ ਪਲੇਟ ਬਣ ਕੇ ਹੋ ਗਈ ਹੈ ਰੈਡੀ। ਸੋ ਮੈਂ ਜਿਹੜਾ ਧਨੀਆ ਤੇ ਪਿਆਜ਼ ਰੱਖਿਆ ਸੀ, ਉਹ ਵੀ ਮੈਂ ਉੱਪਰ ਪਾ ਦਿੱਤਾ ਹੈ। ਤੇ ਦੇਖੋ ਕਿੰਨੀ ਕਲਰਫੁਲ ਪਲੇਟ ਲੱਗਦੀ ਹੈ। ਤੇ ਹੁਣ ਆਪਾਂ ਇਹਦੇ ਤੇ ਪਾ ਦਾਂਗੇ ਲੈਮਨ, ਨਿੰਬੂ। ਤੁਸੀਂ ਆਪਦੇ ਹਿਸਾਬ ਨਾਲ ਜਿੰਨਾ ਤੁਸੀਂ ਮਤਲਬ ਖੱਟਾ ਖਾਣਾ ਹੈ, ਉਸ ਹਿਸਾਬ ਨਾਲ ਤੁਸੀਂ ਇਹਦੇ ਉੱਤੇ ਨਿੰਬੂ ਪਾ ਸਕਦੇ ਹੋ। ਸੋ ਆਪਣਾ ਬ੍ਰੇਕਫਾਸਟ ਬਣ ਕੇ ਹੋ ਗਿਆ ਰੈਡੀ ਤੇ ਆਪਣੀ ਚਾਹ ਵੀ ਬਣ ਗਈ ਹੈ ਤੇ ਆਜੋ ਹੁਣ ਆਪਾਂ ਕਰਨੇ ਆ ਇੰਜੋਏ। ਸੋ ਆਜੋ, ਲਓ ਬ੍ਰੇਕਫਾਸਟ ਬਣ ਕੇ ਰੈਡੀ ਹੈ, ਤੁਸੀਂ ਵੀ ਆਜੋ ਤੇ ਜ਼ਰੂਰ ਟਰਾਈ ਕਰੋ। ਇਹ ਬੜੀ ਆਸਾਨ ਰੈਸਪੀ ਹੈ, ਜ਼ਰੂਰ ਬਣਾ ਕੇ ਟਰਾਈ ਕਰਿਓ ਤੇ ਕਮੈਂਟ 'ਚ ਦੱਸਿਓ ਕਿ ਤੁਹਾਡੀ ਕਿਵੇਂ ਦੀ ਬਣੀ ਸੀਗੀ।